ਸਮੇਂ ਤੋਂ ਪਹਿਲਾਂ ਆਏ ਮਾਨਸੂਨ ਨੇ ਤਬਾਹੀ ਮਚਾਈ ਹੋਈ ਹੈ, ਜਿੱਥੇ ਉੱਤਰ ਪੂਰਬੀ ਭਾਰਤ ਦੇ ਕੁਝ ਹਿੱਸਿਆਂ ਦੇ ਵਿੱਚ ਤਬਾਹੀ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਬੀਤੇ 2 ਦਿਨਾਂ ਦੇ ਵਿੱਚ 32 ਮੌਤਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ। ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਪਾਣੀ ਹੈ ਜਿਹੜਾ ਉਹ ਭਰ ਚੁੱਕਿਆ ਹੈ। ਜਨਜੀਵਨ ਹੈ ਜਿਹੜਾ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ ਹੈ। ਲੋਕ ਨੇ ਜਿਹੜੇ ਉਹ ਬੇਘਰ ਹੋਏ ਨੇ, ਕਈ ਲੋਕਾਂ ਦੇ ਜਿਹੜੇ ਘਰ ਨੇ ਉਹ ਵੀ ਢਹਿ ਢੇਰੀ ਹੋ ਚੁੱਕੇ ਨੇ। ਤਾਂ ਉੱਤਰ ਪੂਰਬੀ ਭਾਰਤ ਦੇ ਕੁਝ ਹਿੱਸਿਆਂ ਦੇ ਵਿੱਚ ਇਹ ਤਬਾਹੀ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਕੁੱਲ ਮਿਲਾ ਕੇ ਹੁਣ ਤੱਕ 2 ਦਿਨਾਂ ਦੇ ਵਿੱਚ 32 ਮੌਤਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ। ਤਾਂ ਜ਼ਮੀਨ ਹੈ ਜਿਹੜੀ ਉਹ ਵੀ ਖੁਸਕ ਰਹੀ ਹੈ, ਜਿਸ ਕਰਕੇ ਆਵਾਜਾਈ ਹੈ ਜਿਹੜੀ ਉਹ ਵੀ ਪੂਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਈ ਹੈ। ਆਵਾਜਾਈ ਹੈ ਜਿਹੜੀ ਉਹ ਵੀ ਠੱਪ ਹੋ ਚੁੱਕੀ ਹੈ। ਜੇ ਗੱਲ ਕੀਤੀ ਜਾਵੇ ਅਸਾਮ ਦੀ, ਅਰੁਣਾਚਲ ਦੀ, ਮਿਜ਼ੋਰਮ ਦੀ ਤੇ ਮੇਘਾਲਿਆ ਦੀ ਤੇ ਕੇਰਲ ਦੀ, ਜਿੱਥੇ ਮੌਤਾਂ ਹੋਈਆਂ ਨੇ। ਜੇ ਅਸੀਂ ਗੱਲ ਕਰਦੇ ਹਾਂ ਅਸਾਮ ਦੀ, ਤਾਂ ਅਸਾਮ ਦੇ ਵਿੱਚ 16 ਮੌਤਾਂ ਹੋ ਚੁੱਕੀਆਂ ਨੇ, ਅਰੁਣਾਚਲ ਦੇ ਵਿੱਚ 9, ਮਿਜ਼ੋਰਮ ਵਿੱਚ 4 ਅਤੇ ਮੇਘਾਲਿਆ ਦੇ ਵਿੱਚ 3 ਮੌਤਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ। ਤਾਂ ਅਸਾਮ ਵਿੱਚ ਸਾਰੀਆਂ ਮੌਤਾਂ ਨੇ ਜਿਹੜੀਆਂ ਉਹ ਜ਼ਮੀਨ ਖਿਸਕਣ ਅਤੇ ਹੜ੍ਹਾਂ ਕਾਰਨ ਹੋਈਆਂ ਨੇ। ਅਰੁਣਾਚਲ ਪ੍ਰਦੇਸ਼ ਦੇ ਪੂਰਬੀ ਕਾਮੇਗ ਜ਼ਿਲ੍ਹੇ ਵਿੱਚ ਹਾਈਵੇ 13 ਤੇ ਜ਼ਮੀਨ ਖਿਸਕਣ ਕਾਰਨ ਇੱਕ ਕਾਰ ਡੂੰਘੀ ਖੱਡ ਵਿੱਚ ਡਿੱਗ ਗਈ। ਇਸ ਹਾਦਸੇ ਵਿੱਚ ਦੋ ਪਰਿਵਾਰਾਂ ਦੇ 7 ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਇੱਕ ਹੋਰ ਘਟਨਾ ਜਿੱਥੇ 2 ਲੋਕਾਂ ਦੀ ਜਾਨ ਗਈ ਹੈ। ਜੇ ਮਿਜ਼ੋਰਮ ਦੀ ਗੱਲ ਕੀਤੀ ਜਾਵੇ ਤਾਂ ਸੇਰਸ਼ਿਪ ਦੇ ਵਿੱਚ 13 ਘਰ ਨੇ ਜਿਹੜੇ ਉਹ ਢਹਿ ਢੇਰੀ ਹੋ ਗਏ ਨੇ, ਜਿੱਥੇ ਇੱਕ ਵਿਅਕਤੀ ਦੀ ਮੌਤ ਆ ਜਿਹੜੀ ਉਹ ਹੋ ਗਈ ਹੈ। ਤਾਂ ਉੱਤਰੀ ਸਿੱਕਮ ਦੇ ਵਿੱਚੋਂ ਇਹ ਖਬਰ ਮਿਲ ਰਹੀ ਹੈ ਕਿ 1500 ਸੈਲਾਨੀ ਨੇ ਜਿਹੜੇ ਉਹ ਫਸੇ ਹੋਏ ਨੇ। ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਤੂਫਾਨ ਦਾ ਔਰੇਂਜ ਅਲਰਟ ਆ ਜਿਹੜਾ ਉਹ ਜਾਰੀ ਕੀਤਾ ਗਿਆ, ਤਾਂ ਚੇਤਾਵਨੀਆਂ ਜਿਹੜੀ ਉਹ ਜਾਰੀ ਕੀਤੀ ਗਈ ਆ। ਪਰ ਜੇ ਅਸੀਂ ਉੱਤਰ ਪੂਰਬੀ ਭਾਰਤ ਦੇ ਕੁਝ ਹਿੱਸਿਆਂ ਦੀ ਗੱਲ ਕਰੀਏ, ਜਿਵੇਂ ਕਿ ਕੇਰਲ, ਸਿੱਕਮ, ਅਰੁਣਾਚਲ ਪ੍ਰਦੇਸ਼ ਜਾਂ ਫਿਰ ਮਿਜ਼ੋਰਮ ਜਾਂ ਫਿਰ ਮੇਘਾਲਿਆ, ਉੱਥੇ ਕਾਫੀ ਜ਼ਿਆਦਾ ਤਬਾਹੀ ਦਾ ਖੌਫਨਾਕ ਮੰਜ਼ਰ ਦੇਖਣ ਨੂੰ ਮਿਲ ਰਿਹਾ। ਲੋਕਾਂ ਦੇ ਘਰ ਨੇ ਜਿਹੜੇ ਉਹ ਢਹਿ ਢੇਰੀ ਹੋ ਚੁੱਕੇ ਨੇ, ਹੜ੍ਹ ਨੇ ਜਿਹੜੇ ਆਏ ਹੋਏ ਨੇ, ਕਿਉਂਕਿ ਮੀਂਹ ਆ ਜਿਹੜਾ ਉਹ ਕਾਫੀ ਜ਼ਿਆਦਾ ਪੈ ਰਿਹਾ। ਕੁਝ ਹਿੱਸਿਆਂ ਦੇ ਵਿੱਚ ਜ਼ਮੀਨ ਆ ਜਿਹੜੀ ਉਹ ਖਿਸਕ ਰਹੀ ਆ, ਸੜਕਾਂ ਨੇ ਜਿਹੜੀਆਂ ਉਹ ਖਿਸਕ ਚੁੱਕੀਆਂ ਨੇ, ਆਵਾਜਾਈ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ, ਲੋਕਾਂ ਦਾ ਜਨਜੀਵਨ ਆ ਜਿਹੜਾ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਖੌਫਨਾਕ ਮੰਜ਼ਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪਾਣੀ ਆ ਜਿਹੜਾ ਉਹ ਭਰ ਚੁੱਕਿਆ। ਗੋਲੀ ਦੀ ਰਫ਼ਤਾਰ ਵਾਂਗ ਇਹ ਪਾਣੀ ਆ ਜਿਹੜਾ ਉਹ ਵਗ ਰਿਹਾ, ਜਿਸ ਕਰਕੇ ਹੁਣ ਤੱਕ 32 ਲੋਕਾਂ ਦੀ ਮੌਤ ਆ ਜਿਹੜੀ ਉਹ ਹੋ ਚੁੱਕੀ ਆ। ਤਾਂ ਮੰਗਨ ਦੇ ਵਿੱਚ ਜਿਹੜੀ ਤੀਸਤਾ ਨਦੀ ਹੈ ਉਹ ਵੀ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਆਈ ਹੋਈ ਹੈ। ਸਮੇਂ ਤੋਂ ਪਹਿਲਾਂ ਆਏ ਮਾਨਸੂਨ ਨੇ ਤਬਾਹੀ ਮਚਾਈ ਹੋਈ ਹੈ, ਜਿੱਥੇ ਉੱਤਰ ਪੂਰਬੀ ਭਾਰਤ ਦੇ ਕੁਝ ਹਿੱਸਿਆਂ ਦੇ ਵਿੱਚ ਤਬਾਹੀ ਆ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਬੀਤੇ 2 ਦਿਨਾਂ ਦੇ ਵਿੱਚ 32 ਮੌਤਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ। ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਪਾਣੀ ਹੈ ਜਿਹੜਾ ਉਹ ਭਰ ਚੁੱਕਿਆ ਹੈ। ਜਨਜੀਵਨ ਹੈ ਜਿਹੜਾ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ ਹੈ। ਲੋਕ ਨੇ ਜਿਹੜੇ ਉਹ ਬੇਘਰ ਹੋਏ ਨੇ, ਕਈ ਲੋਕਾਂ ਦੇ ਜਿਹੜੇ ਘਰ ਨੇ ਉਹ ਵੀ ਢਹਿ ਢੇਰੀ ਹੋ ਚੁੱਕੇ ਨੇ। ਤਾਂ ਉੱਤਰ ਪੂਰਬੀ ਭਾਰਤ ਦੇ ਕੁਝ ਹਿੱਸਿਆਂ ਦੇ ਵਿੱਚ ਇਹ ਤਬਾਹੀ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਕੁੱਲ ਮਿਲਾ ਕੇ ਹੁਣ ਤੱਕ 2 ਦਿਨਾਂ ਦੇ ਵਿੱਚ 32 ਮੌਤਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ। ਤਾਂ ਜ਼ਮੀਨ ਹੈ ਜਿਹੜੀ ਉਹ ਵੀ ਖੁਸਕ ਰਹੀ ਹੈ, ਜਿਸ ਕਰਕੇ ਆਵਾਜਾਈ ਹੈ ਜਿਹੜੀ ਉਹ ਵੀ ਪੂਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਈ ਹੈ। ਆਵਾਜਾਈ ਹੈ ਜਿਹੜੀ ਉਹ ਵੀ ਠੱਪ ਹੋ ਚੁੱਕੀ ਹੈ। ਜੇ ਗੱਲ ਕੀਤੀ ਜਾਵੇ ਅਸਾਮ ਦੀ, ਅਰੁਣਾਚਲ ਦੀ, ਮਿਜ਼ੋਰਮ ਦੀ ਤੇ ਮੇਘਾਲਿਆ ਦੀ ਤੇ ਕੇਰਲ ਦੀ, ਜਿੱਥੇ ਮੌਤਾਂ ਹੋਈਆਂ ਨੇ। ਜੇ ਅਸੀਂ ਗੱਲ ਕਰਦੇ ਹਾਂ ਅਸਾਮ ਦੀ ਤਾਂ ਅਸਾਮ ਦੇ ਵਿੱਚ 16 ਮੌਤਾਂ ਹੋ ਚੁੱਕੀਆਂ ਨੇ, ਅਰੁਣਾਚਲ ਦੇ ਵਿੱਚ 9, ਮਿਜ਼ੋਰਮ ਵਿੱਚ 4 ਅਤੇ ਮੇਘਾਲਿਆ ਦੇ ਵਿੱਚ 3 ਮੌਤਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ। ਤਾਂ ਅਸਾਮ ਵਿੱਚ ਸਾਰੀਆਂ ਮੌਤਾਂ ਨੇ ਜਿਹੜੀਆਂ ਉਹ ਜ਼ਮੀਨ ਖਿਸਕਣ ਅਤੇ ਹੜ੍ਹਾਂ ਕਾਰਨ ਹੋਈਆਂ ਨੇ। ਅਰੁਣਾਚਲ ਪ੍ਰਦੇਸ਼ ਦੇ ਪੂਰਬੀ ਕਾਮੇਗ ਜ਼ਿਲ੍ਹੇ ਵਿੱਚ ਹਾਈਵੇ 13 ਤੇ ਜ਼ਮੀਨ ਖਿਸਕਣ ਕਾਰਨ ਇੱਕ ਕਾਰ ਡੂੰਘੀ ਖੱਡ ਵਿੱਚ ਡਿੱਗ ਗਈ। ਇਸ ਹਾਦਸੇ ਵਿੱਚ ਦੋ ਪਰਿਵਾਰਾਂ ਦੇ 7 ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਇੱਕ ਹੋਰ ਘਟਨਾ ਜਿੱਥੇ ਦੋ ਲੋਕਾਂ ਦੀ ਜਾਨ ਗਈ ਹੈ। ਜੇ ਮਿਜ਼ੋਰਮ ਦੀ ਗੱਲ ਕੀਤੀ ਜਾਵੇ ਤਾਂ ਸੇਰਸ਼ਿਪ ਦੇ ਵਿੱਚ 13 ਘਰ ਨੇ ਜਿਹੜੇ ਉਹ ਢਹਿ ਢੇਰੀ ਹੋ ਗਏ ਨੇ, ਜਿੱਥੇ ਇੱਕ ਵਿਅਕਤੀ ਦੀ ਮੌਤ ਆ ਜਿਹੜੀ ਉਹ ਹੋ ਗਈ ਹੈ। ਤਾਂ ਉੱਤਰੀ ਸਿੱਕਮ ਦੇ ਵਿੱਚੋਂ ਇਹ ਖਬਰ ਮਿਲ ਰਹੀ ਹੈ ਕਿ 1500 ਸੈਲਾਨੀ ਨੇ ਜਿਹੜੇ ਉਹ ਫਸੇ ਹੋਏ ਨੇ। ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਤੂਫਾਨ ਦਾ ਔਰੇਂਜ ਅਲਰਟ ਆ ਜਿਹੜਾ ਉਹ ਜਾਰੀ ਕੀਤਾ ਗਿਆ, ਤਾਂ ਚੇਤਾਵਨੀਆਂ ਜਿਹੜੀ ਉਹ ਜਾਰੀ ਕੀਤੀ ਗਈ ਆ। ਪਰ ਜੇ ਅਸੀਂ ਉੱਤਰ ਪੂਰਬੀ ਭਾਰਤ ਦੇ ਕੁਝ ਹਿੱਸਿਆਂ ਦੀ ਗੱਲ ਕਰੀਏ, ਜਿਵੇਂ ਕਿ ਕੇਰਲ, ਸਿੱਕਮ, ਅਰੁਣਾਚਲ ਪ੍ਰਦੇਸ਼ ਜਾਂ ਫਿਰ ਮਿਜ਼ੋਰਮ ਜਾਂ ਫਿਰ ਮੇਘਾਲਿਆ, ਉੱਥੇ ਕਾਫੀ ਜ਼ਿਆਦਾ ਤਬਾਹੀ ਦਾ ਖੌਫਨਾਕ ਮੰਜ਼ਰ ਦੇਖਣ ਨੂੰ ਮਿਲ ਰਿਹਾ। ਲੋਕਾਂ ਦੇ ਘਰ ਨੇ ਜਿਹੜੇ ਉਹ ਢਹਿ ਢੇਰੀ ਹੋ ਚੁੱਕੇ ਨੇ, ਹੜ੍ਹ ਨੇ ਜਿਹੜੇ ਆਏ ਹੋਏ ਨੇ, ਕਿਉਂਕਿ ਮੀਂਹ ਆ ਜਿਹੜਾ ਉਹ ਕਾਫੀ ਜ਼ਿਆਦਾ ਪੈ ਰਿਹਾ। ਕੁਝ ਹਿੱਸਿਆਂ ਦੇ ਵਿੱਚ ਜ਼ਮੀਨ ਆ ਜਿਹੜੀ ਉਹ ਖਿਸਕ ਰਹੀ ਆ, ਸੜਕਾਂ ਨੇ ਜਿਹੜੀਆਂ ਉਹ ਖਿਸਕ ਚੁੱਕੀਆਂ ਨੇ, ਆਵਾਜਾਈ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ, ਲੋਕਾਂ ਦਾ ਜਨਜੀਵਨ ਆ ਜਿਹੜਾ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਖੌਫਨਾਕ ਮੰਜ਼ਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪਾਣੀ ਆ ਜਿਹੜਾ ਉਹ ਭਰ ਚੁੱਕਿਆ। ਗੋਲੀ ਦੀ ਰਫ਼ਤਾਰ ਵਾਂਗ ਇਹ ਪਾਣੀ ਆ ਜਿਹੜਾ ਉਹ ਵਗ ਰਿਹਾ, ਜਿਸ ਕਰਕੇ ਹੁਣ ਤੱਕ 32 ਲੋਕਾਂ ਦੀ ਮੌਤ ਆ ਜਿਹੜੀ ਉਹ ਹੋ ਚੁੱਕੀ ਆ। ਤਾਂ ਮੰਗਨ ਦੇ ਵਿੱਚ ਜਿਹੜੀ ਤੀਸਤਾ ਨਦੀ ਹੈ ਉਹ ਵੀ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਆਈ ਹੋਈ ਹੈ।